ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਨਵੀਂ ਵੀਡੀਓ ਦੇ ਵਿੱਚ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ। ਤੇ ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਪਹੁੰਚੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਦਬਾ ਲਿਓ, ਤਾਂ ਜੋ ਵਧੀਆ ਵਧੀਆ ਜਾਣਕਾਰੀਆਂ ਨੇ ਜਿਹੜੀਆਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਤੇ ਕਿਸਾਨ ਵੀਰੋ, ਤੁਹਾਨੂੰ ਜਿੱਦਾਂ ਪਤਾ ਹੀ ਹੈ, ਆਪਣੇ ਕਣਕਾਂ ਨੂੰ ਪਹਿਲਾ ਪਾਣੀ ਤਾਂ ਲੱਗ ਹੀ ਚੁੱਕਿਆ ਸਾਰੀਆਂ ਨੂੰ, ਤੇ ਕਿਤੇ ਕਿਤੇ ਚੱਲ ਵੀ ਰਿਹਾ। ਜਿਵੇਂ ਆਪਣੀ ਲੇਟ ਸੀਗੀ ਇਹ 13 ਕੁ ਤਰੀਕ ਦੀ, 13-14 ਦੀ ਬੀਜੀ ਹੋਈ ਸੀਗੀ ਨਵੰਬਰ ਦੀ, ਤੇ 826 ਕਣਕ ਹੈ, ਇਹਨੂੰ ਪਾਣੀ ਚੱਲ ਰਿਹਾ ਆਪਣਾ। ਤੇ ਪਹਿਲਾ ਰੇਹ ਆਪਾਂ ਪਹਿਲਾਂ ਦੇਤਾ ਤੇ ਦੂਜਾ ਰੇਹ ਹੁਣ ਆਪਾਂ ਜਿਹੜੇ ਕਿਸਾਨ ਵੀਰ ਨੇ ਉਹ ਬਾਅਦ ਚੋਂ ਦੇ ਦੇਣਗੇ ਗਿੱਲ ਦੇ ਵਿੱਚ। ਤੇ ਕਿਸਾਨ ਵੀਰੋ, ਜਿੱਦਾਂ ਪਹਿਲੇ ਰੇਹ ਦੇ ਨਾਲ ਆਪਾਂ ਸਲਫਰ ਵਗੈਰਾ ਪਾ ਲੈਂਦੇ ਆਂਗੇ, ਕਈ ਕਿਸਾਨ ਵੀਰ ਦੇਖਦੇ ਨੇਗੇ ਵੀ ਆਪਾਂ ਦੂਜੇ ਰੇਹ ਨਾਲ ਕੀ ਪਾਈਏ ਵਧੀਆ ਗਰੋਥ ਵਧੀਆ ਫੁੱਟ ਵਾਸਤੇ। ਤਾਂ ਕਿਸਾਨ ਵੀਰੋ, ਮੈਂ ਪਿਛਲੇ ਸਾਲ ਵੀ ਤੁਹਾਨੂੰ ਦੱਸਿਆ ਸੀਗਾ, ਬਾਈ ਚਰਨਜੀਤ ਦੇ ਕਹਿਣ ਦੇ ਉੱਤੇ ਆਪਾਂ ਵੀ ਪਾ ਕੇ ਦੇਖਿਆ ਸੀ। ਤਾਂ ਕਿਸਾਨ ਵੀਰੋ, ਦੂਜੇ ਰੇਹ ਜੇਕਰ ਆਪਾਂ ਵਧੀਆ ਫੁੱਟ ਚਾਹੁੰਦੇ ਆ ਕਣਕ ਦੀ, ਵਧੀਆ ਫਟਾਰਾ ਚਾਹੁੰਦੇ ਆ, ਵਧੀਆ ਗਰੋਥ ਤੇ ਕਾਲਾਪਣ ਚਾਹੁੰਦੇ ਆ, ਤਾਂ ਕਿਸਾਨ ਵੀਰੋ ਝੋਨੇ ਵਾਂਗੂ ਆਪਾਂ ਨਾ ਕਣਕ ਦੇ ਵਿੱਚ ਵੀ ਮੈਗਨੀਸ਼ੀਅਮ ਪਾ ਸਕਦੇ ਆਂਗੇ। ਤਾਂ ਕਰਨਾ ਕੀ ਹੈ ਕਿਸਾਨ ਵੀਰੋ, ਜਦੋਂ ਤੁਸੀਂ ਮੰਨ ਲਓ ਕਣਕ ਨੂੰ ਪਾਣੀ ਲਾਤਾ, ਜਿੱਦੇ ਤੁਹਾਡੇ ਖੇਤ ਦੇ ਵਿੱਚ ਮਾੜਾ ਜਿਹਾ ਪੈਰ ਖੜਨ ਲੱਗ ਗਿਆ, ਦੂਜਾ ਰੇਹ ਤੁਸੀਂ ਦੇਣਾ। ਦੂਜੇ ਰੇਹ ਦੇ ਨਾਲ ਕਿਸਾਨ ਵੀਰੋ 10 ਕਿਲੋ magnesium sulphate ਆ ਜਿਹੜਾ ਤੁਸੀਂ ਆਪਣੇ ਖੇਤ ਦੇ ਵਿੱਚ ਪਾ ਸਕਦੇ ਹੋ। ਮੈਂ ਦਾਅਵੇ ਨਾਲ ਕਹਿਣਾ ਕਿਸਾਨ ਵੀਰੋ ਵੀ ਤੁਹਾਡੀ ਕਣਕ ਆ ਜਿਹੜੀ 4 ਦਿਨ ਦੇ ਵਿੱਚ ਵਿੱਚ ਤੁਹਾਨੂੰ ਦੱਸ ਦੂ, 4 ਤੋਂ 5 ਦਿਨ ਦੇ ਵਿੱਚ ਵੀ ਮੇਰੇ 'ਚ ਕੁਛ ਪਿਆ। ਇਹ magnesium sulphate ਇਹੋ ਜਿਹੀ ਚੀਜ਼ ਆ ਵੀਰੇ, ਇਹ ਤਾਂ ਜੇ ਆਪਾਂ ਕਿਸੇ ਵੀ ਫਸਲ ਤੇ ਦਿੰਨੇ ਆਗੇ, ਇਹ ਕਲੋਰੋਫਿਲ ਕੰਟੈਂਟ ਨੂੰ ਵਧਾਉਂਦੀ ਆ, ਜਿਹਦੇ ਨਾਲ ਕੀ ਆ ਸੂਰਜ ਦੀਆਂ ਕਿਰਨਾਂ ਵਗੈਰਾ ਨੇ ਜਿਹੜੀਆਂ, ਜਦੋਂ ਕਲੋਰੋਫਿਲ ਜ਼ਿਆਦਾ ਹੋਊ ਆਪਣੇ ਝੋਨੇ ਦੇ ਵਿੱਚ ਤਾਂ ਉਹਨਾਂ ਨੂੰ ਆਪਣਾ ਬੂਟਾ, ਸੌਰੀ ਕਣਕ ਦੇ ਵਿੱਚ, ਤਾਂ ਉਹਨਾਂ ਨੂੰ ਆਪਣਾ ਬੂਟਾ ਜਿਹੜਾ ਸੇਕ ਸੂਰਜ ਦੀਆਂ ਕਿਰਨਾਂ ਨੂੰ ਅਬਜ਼ਰਵ ਕਰਕੇ ਜਿਹੜਾ ਮਤਲਬ ਭੋਜਨ ਵਗੈਰਾ ਬਣਾਉਣਾ ਇਹਨੇ ਆਪਦਾ ਖਾਣਾ ਦਾਣਾ ਉਹ ਬਿਲਕੁਲ ਸਹੀ ਬਣਾਉਂਦਾ, ਤੇ ਬਾਕੀ ਫਟਾਰਾ ਬਹੁਤ ਜ਼ਿਆਦਾ ਹੁੰਦਾ ਇਸ ਚੀਜ਼ ਨਾਲ। ਮੈਂ ਝੋਨੇ ਦੇ ਵਿੱਚ ਵੀ ਵੀਰੇ ਹਰੇਕ ਸਾਲ ਪਾਉਣਾ। ਦੇਖੋ ਮੱਕੀ 'ਚ ਤਾਂ ਸਪਰੇਆਂ 'ਚ ਦਿੱਤਾ ਜਾਂਦਾ ਇਹ, ਆਲੂ 'ਚ ਵੀ ਸਪਰੇਅ 'ਚ ਦਿੱਤਾ ਜਾਂਦਾ, ਥੱਲੇ ਵੀ ਪੈ ਜਾਂਦਾ ਆਲੂ ਦੇ। ਪਰ ਕਿਸਾਨ ਵੀਰੋ, ਮੈਂ ਕਣਕ ਦੇ ਵਿੱਚ ਪਿਛਲੇ ਸਾਲ ਪਾਇਆ ਸੀਗਾ ਵੀਰ ਨਾਲ ਗੱਲ ਕਰਕੇ, ਤੇ ਮੈਨੂੰ ਬਹੁਤ ਤਕੜਾ ਰਿਜ਼ਲਟ ਵੀਰੇ ਦਾ ਮਿਲਿਆ। ਇੰਨਾ ਜ਼ਿਆਦਾ ਫਟਾਰਾ ਤੇ ਇੰਨੀ ਜ਼ਿਆਦਾ ਵਧੀਆ ਗਰੋਥ ਕਰੀ ਆ ਆਪਣੀ ਕਣਕ ਨੇ, ਬਹੁਤ ਜ਼ਿਆਦਾ ਵਧੀਆ। ਤਾਂ ਕਿਸਾਨ ਵੀਰੋ ਦੇਖੋ, ਆਪਾਂ ਜੇ ਨਾਰਮਲ ਵੀ ਕੋਈ ਚੀਜ਼ ਪਾ ਦਿੰਦੇ ਆ ਲਿਆ ਕੇ, ਆਪਾਂ ਨੂੰ ਤਕਰੀਬਨ ਉਹ ਵੀ ਜੇ ਜ਼ਿਆਦਾ ਨਹੀਂ, ਆਪਾਂ ਨੂੰ ਉਹ 250-300 ਦੀ ਕਿੱਲੇ ਦੀ ਪੈ ਜਾਂਦੀ ਹੈਗੀ, ਠੀਕ ਹੈ। ਤੇ 280 ਕੁ ਰੁਪਏ ਦਾ ਤੁਹਾਨੂੰ 25 ਤੋਂ ਲੈ ਕੇ 30-32 ਕੁ ਰੁਪਏ ਤੱਕ ਇਹ ਤੁਹਾਨੂੰ ਮਿਲ ਜੂ ਵੀਰੇ, ਉਹ ਨਗਦ ਉਧਾਰ ਦਾ ਚੱਕਰ ਹੁੰਦਾ।
30 ਕੁ ਰੁਪਈਏ ਕਿਲੋ ਮੰਨ ਕੇ ਚਲੋ ਤੁਸੀਂ ਆ ਜਾਂਦਾ, 280 ਤੋਂ ਲੈ ਕੇ 300 ਰੁਪਏ ਤੱਕ ਦਾ ਤੁਹਾਡਾ ਕਿੱਲੇ ਦਾ ਇਹ ਪਊਗਾ। ਜੇ ਜ਼ਿਆਦਾ ਨਹੀਂ, ਤੁਸੀਂ 2-3 ਕੁ ਕਿੱਲਿਆਂ 'ਚ, 2 ਕਿੱਲਿਆਂ 'ਚ ਕਿਤੇ ਇਹਨੂੰ ਪਾ ਕੇ ਦੇਖ ਲਓ, ਤੁਹਾਨੂੰ ਆਪਦੇ ਆਪ ਜੀ ਕਰੂਗਾ ਪਿਆ ਆਪਾਂ ਸਾਰੀ ਕਣਕ ਦੇ ਵਿੱਚ ਪਾ ਦਈਏ। ਇੰਨਾ ਇਹਦਾ ਵਧੀਆ ਰਿਜ਼ਲਟ ਆ ਵੀਰੇ। ਬਹੁਤ ਜ਼ਿਆਦਾ ਇਹ ਆਪਣੇ ਮੰਨ ਲਾ ਕਣਕ ਨੂੰ ਜਾਂ ਝੋਨੇ ਨੂੰ ਹਰਾ ਭਰਾ ਕਰ ਦਿੰਦਾ, ਪਰ ਇਹ ਪਾਉਣਾ ਕਿਸਾਨ ਵੀਰੋ ਵਧੀਆ ਗਿੱਲ ਦੇ ਵਿੱਚ ਆ, ਠੀਕ ਆ। ਫਿਰ ਤੁਸੀਂ ਆਪਾਂ ਕਹਿ ਦਿੰਦੇ ਆ ਵੀ ਵੀਰੇ ਸਾਡੇ ਤਾਂ ਰਿਜ਼ਲਟ ਨਹੀਂ ਮਿਲਿਆ। ਜਦੋਂ ਮੰਨ ਕੇ ਚਲੋ ਹੁਣ ਜਿੱਦਾਂ ਆਪਣੇ ਕੱਲ੍ਹ ਇਹਨੂੰ ਪਾਣੀ ਲਾਇਆ, ਰੇਸਲੀ ਜ਼ਮੀਨ ਆਪਣੀ ਹੈ ਬਿਲਕੁਲ, ਤੇ ਇਹ ਮੇਰੇ ਹਿਸਾਬ ਨਾਲ 4 ਕੁ ਦਿਨਾਂ ਦੇ ਵਿੱਚ ਵਿੱਚ ਇਹ 'ਚ ਪੈਰ ਖੜਨ ਲੱਗ ਜੂ, ਆਪਾਂ ਨਾਲ ਦੀ ਨਾਲ ਪਾ ਦੇਣਾ। ਯੂਰੀਆ ਲੈਣਾ ਥੈਲਾ, ਉਹਦੇ ਵਿੱਚ 10 ਕਿਲੋ ਰਲਾ ਲੈਣਾ ਤੇ ਆਪਾਂ ਛਿੱਟਾ ਦੇ ਦੇਣਾ। ਤੇ ਛਿੱਟਾ ਦੇਣ ਦਾ ਕਿਸਾਨ ਵੀਰੋ ਧਿਆਨ ਆ ਰੱਖਣਾ ਆਪਾਂ ਨੇ ਵੀ ਜੇ ਤਾਂ ਤੁਸੀਂ ਦੋ ਜਣੇ ਹੋ ਤਾਂ ਤੁਸੀਂ ਦੋ ਥੈਲਿਆਂ 'ਚ ਰਲਾ ਸਕਦੇ ਹੋ ਉਹਨੂੰ 20 ਕਿਲੋ ਨੂੰ, ਠੀਕ ਆ। ਨਹੀਂ ਵੀਰੇ, ਤੁਸੀਂ ਇੱਕ ਥੈਲੇ ਦੇ ਵਿੱਚ 10 ਕਿਲੋ ਹੀ ਰਲਾਉਣਾ ਤੇ ਛਿੱਟਾ ਦੇਣਾ, ਕਿਉਂਕਿ ਇਹ ਪਾਣੀ ਛੱਡ ਜਾਂਦਾ ਕਈ ਵਾਰ, ਕਈ ਵਾਰ ਕਿ ਇਹ ਛੱਡਦੇ ਹੀ ਆ ਪਾਣੀ। ਤੇ ਇਹਨੂੰ ਕਿਸਾਨ ਵੀਰੋ ਤੁਸੀਂ ਛਿੱਟਾ ਦੇਣ ਵੇਲੇ ਧਿਆਨ ਰੱਖਣਾ ਵੀ ਤੁਸੀਂ ਇਹਨੂੰ ਰਲਾਉਣਾ ਇੱਕ ਥੈਲੇ ਦੇ ਵਿੱਚ ਹੀ ਆ, ਤਾਂ ਇੱਕ ਕਿੱਲੇ 'ਚ ਛਿੱਟਾ ਦੇਤਾ ਤੇ ਉਸ ਤੋਂ ਬਾਅਦ ਦੁਬਾਰੇ ਰਲਾ ਲੈਣਾ। ਵਧੀਆ ਕਿਸਾਨ ਵੀਰੋ ਰਿਜ਼ਲਟ ਦਿੰਦਾ ਇਹ, ਇਦਾਂ ਨਹੀਂ ਹੈਗਾ ਵੀ ਆਪਾਂ ਨੂੰ ਰਿਜ਼ਲਟ ਦਿੰਦਾ। ਤੇ ਜਿਹੜੇ ਕਿਸਾਨ ਵੀਰਾਂ ਨੇ ਇਹਦੇ ਜਾਣੀ ਵੈਸੇ ਹੀ ਘਾਟ ਪੂਰੀ ਕਰਨੀ ਹੈਗੀ, ਉਹਨਾਂ ਨੂੰ ਆਪਾਂ ਸਪਰੇਅ ਬਾਰੇ ਵੀ ਦੱਸਾਂਗੇ ਜਿਹੜੀ ਆਪਾਂ ਕਰਦੇ ਆਂਗੇ ਆਪ। ਦੇਖੋ ਹੁਣ ਆਪਾਂ ਮੈਗਨੀਜ਼ ਦੀ ਇੱਕ ਸਪਰੇਅ ਕਿਸਾਨ ਵੀਰੋ ਤੇ ਦੇ ਚੁੱਕੇ ਆਂ, ਤੇ ਇੱਕ ਸਪਰੇਅ ਜਦੋਂ ਇਹ ਖੇਤ ਬੱਤਰ ਆ ਗਿਆ ਆਪਾਂ ਉਦੋਂ ਦੇ ਦੇਣੀ ਹੈਗੀ। ਫਾਲਤੂ ਕਿਸਾਨ ਵੀਰੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਕਣਕ ਆ ਉਹਨੂੰ ਫਾਲਤੂ ਇੰਨੇ ਤੱਤਾਂ ਦੀ ਲੋੜ ਹੀ ਨਹੀਂ ਹੁੰਦੀ। ਪਰ ਜਿਹੜਾ ਆਪਾਂ ਕਹਿ ਦਿੰਦੇ ਵੀ ਜਿਵੇਂ ਆਪਾਂ ਕਹਿ ਦਈਏ ਸੋਨੇ ਤੇ ਸੁਹਾਗਾ ਮਾਰਨਾ, ਵੀ ਆਪਾਂ ਭਾਈ ਵਧੀਆ ਪ੍ਰੋਡਕਸ਼ਨ ਲੈਣੀ ਆ, ਉਹ ਕਿਸਾਨ ਵੀਰ ਤਾਂ ਵੀਰੇ ਫੰਗੀਸਾਈਡ ਸਪਰੇਹਾਂ ਵੀ ਕਰਦੇ ਨੇ, ਤੇਲੇ ਦੀਆਂ ਸਪਰੇਹਾਂ ਵੀ ਕਰਦੇ ਨੇ। ਉਹ ਤਾਂ ਮੰਨ ਲਾ ਜਿਵੇਂ ਜਿਹੜੇ ਸੀਡ ਦਾ ਕੰਮ ਕਰਦੇ ਨੇ ਖਾਸ ਕਰਕੇ, ਉਹ ਤਾਂ ਵੀਰੇ ਬਹੁਤ ਜ਼ਿਆਦਾ ਮਿਹਨਤ ਆ ਜਿਹੜੀ ਉਹ ਕਰਦੇ ਨੇ, ਤਾਂ ਉਹਨਾਂ ਦਾ ਜਾ ਕੇ ਸੀਡ ਆ ਜਿਹੜਾ ਵਧੀਆ ਕੁਆਲਿਟੀ ਦਾ ਜਿਹੜਾ ਪੈਦਾ ਹੁੰਦਾ, ਤਾਂ ਉਹਨਾਂ ਨੂੰ ਚਾਰ ਪੈਸੇ ਬਣਦੇ ਨੇ। ਤੇ ਬਾਕੀ ਕਿਸਾਨ ਵੀਰੋ, ਤੇ ਜਿਹੜਾ ਯੂਰੀਆ ਗਾ, ਹਮੇਸ਼ਾ ਤੁਸੀਂ ਇੱਕ ਗਲਤੀ ਨਾ ਕਰਿਆ ਕਰੋ। ਕਈ ਕਿਸਾਨ ਵੀਰ ਨੇ ਨਾ, ਚਲੋ ਬਾਕੀ ਹਰੇਕ ਦੀ ਆਪਦੀ ਮੈਂਟੈਲਿਟੀ ਹੁੰਦੀ ਆ, ਉਹ ਕੀ ਕਰਦੇ ਨੇ, ਜਿੱਦਾਂ ਯੂਰੀਆ ਆਪਾਂ ਲਾਉਣੇ ਆਗੇ, ਪਹਿਲਾ ਯੂਰੀਆ ਉਹ ਪਹਿਲਾਂ ਪਾਣੀ ਤੋਂ ਪਹਿਲਾਂ ਦਿੰਦੇ ਨੇ, ਦੂਜਾ ਦੂਜੇ ਪਾਣੀ ਤੋਂ ਪਹਿਲਾਂ। ਤਾਂ ਕਿਸਾਨ ਵੀਰੋ ਇੱਕ ਵਾਰ ਨਾ ਜਿਵੇਂ ਹੁਣ ਆਪਾਂ ਪਹਿਲਾਂ ਯੂਰੀਆ ਦਿੱਤਾ ਜਿਹੜਾ 3-4 ਦਿਨ ਪਾਣੀ ਲਾਉਣ ਤੋਂ ਪਹਿਲਾਂ ਪਾਤਾ, ਉਹਨੇ ਵੀਰੇ ਖੇਤ ਦੇ ਵਿੱਚ ਮਾੜਾ ਮਾੜਾ ਰਚ ਜਾਣਾ। ਆਪਾਂ ਪਾਣੀ ਦਿੱਤਾ, ਜਦੋਂ ਹੀ ਖੇਤ ਬੱਤਰ ਆ ਗਿਆ ਆਪਾਂ ਦੂਜਾ ਯੂਰੀਆ ਦੇ ਦੇਣਾ। ਤਕਰੀਬਨ ਹਫ਼ਤੇ 10 ਦਿਨ ਬਾਅਦ ਦੂਜਾ ਯੂਰੀਆ ਪੈ ਜੂ। ਤਾਂ ਕਿਸਾਨ ਵੀਰੋ ਜਿਹੜਾ ਕਣਕ 'ਚ ਸਹੀ ਸਟੇਜ ਤੇ ਜਿਹੜਾ ਯੂਰੀਆ ਵੀ ਪੂਰਾ ਹੋ ਜਾਂਦਾ ਤੇ ਕਣਕ ਦਾ ਫਟਾਰਾ ਵੀ ਚੰਗਾ ਹੋ ਜਾਂਦਾ ਤੇ ਕਣਕ ਵੀਰੇ ਪੀਲੀ ਨਹੀਂ ਹੁੰਦੀ ਬਿਲਕੁਲ ਵੀ, ਪੀਲਾਪਨ ਨਹੀਂ ਛੇਤੀ ਕਣਕ ਦੇ ਵਿੱਚ ਆਉਂਦਾ। ਕਿਉਂਕਿ ਜਿਹੜੀ ਨਾਈਟ੍ਰੋਜਨ ਆ, ਨਾਈਟ੍ਰੋਜਨ ਦੇ ਨਾਲ ਹੀ ਆਪਣਾ ਜਿਹੜਾ ਕਣਕ ਆ ਉਹਨੇ ਫਟਾਰਾ ਲੈਣਾ, ਨਾਈਟ੍ਰੋਜਨ ਦੇ ਨਾਲ ਹੀ ਆਪਣੀ ਕਣਕ ਨੇ ਜਿਹੜੀ ਗਰੋਥ ਕਰਨੀ ਹੁੰਦੀ ਹੈਗੀ। ਸਭ ਤੋਂ ਮੇਨ ਤੱਤ ਆ ਜਿਹੜਾ ਆਪਾਂ ਕਿਸੇ ਵੀ ਫਸਲ ਦੇ ਵਿੱਚ ਦੇਖੀਏ, ਆਪਾਂ ਨਾਈਟ੍ਰੋਜਨ ਨੂੰ ਵੀਰੇ ਮੰਨਦੇ ਹਾਂ।
ਕਿਉਂਕਿ ਜਿਹੜੇ ਕਿਸਾਨ ਵੀਰਾਂ ਨੇ ਮੰਨ ਲਓ DAP ਨਹੀਂ ਪਾਈ, ਉਹਨਾਂ ਨੂੰ ਤਾਂ ਵੀਰੇ ਯੂਰੀਆ ਬਹੁਤ ਜ਼ਿਆਦਾ ਜ਼ਰੂਰੀ ਆ ਪਹਿਲਾਂ ਦੇਣਾ, TSP ਵਗੈਰਾ ਪਾਈ ਆ। ਉਮੀਦ ਹੈ ਕਿਸਾਨ ਵੀਰੋ ਤੁਹਾਨੂੰ ਜਿਹੜੀਆਂ ਆਪਾਂ ਗੱਲਾਂ ਬਾਤਾਂ ਕਰੀਆਂ ਨੇ ਵਧੀਆ ਲੱਗੀਆਂ ਹੋਣਗੀਆਂ, ਤੇ ਆਪਾਂ ਇਸੇ ਤਰ੍ਹਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ, ਵਧੀਆ ਵਧੀਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਾਂਗੇ। ਧੰਨਵਾਦ।